ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਪੰਜਾਬ 'ਚੋਂ ਨਸ਼ੇ ਦੇ ਕੋਹੜ ਨੂੰ ਖਤਮ ਕਰਨ ਦਾ ਬੀੜਾ ਚੁੱਕਿਆ ਹੋਇਆ ਹੈ। ਪੰਜਾਬ ਸਰਕਾਰ ਦੀ ਨਸ਼ਾ ਵਿਰੋਧੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਵਿੱਚ ਪੁਲਿਸ ਨੇ ਹੁਣ ਤੱਕ 14,490 FIR ਦਰਜ ਕੀਤੀਆਂ ਨੇ, 23,038 ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਕਰੋੜਾਂ ਦੀ ਡਰੱਗ ਮਨੀ ਬਰਾਮਦ ਕੀਤੀ ਹੈ।
ਔਰ ਹਰ ਰੋਜ਼ ਬੁਲਡੋਜ਼ਰ ਚੱਲ ਰਹੇ ਨੇ, ਬੜੇ ਲੋਕ ਤਸਕਰ ਜਿਹੜੇ ਨੇ ਉਹ ਫੜੇ ਜਾ ਰਹੇ ਨੇ, ਉਹਨਾਂ ਦੀਆਂ ਪ੍ਰਾਪਰਟੀਆਂ ਸੀਜ਼ ਕੀਤੀਆਂ ਜਾ ਰਹੀਆਂ ਨੇ। ਇਹ ਨਹੀਂ ਹੈਗਾ ਕਿ ਕਿਸੇ ਨੂੰ ਬਖਸ਼ ਦਾਂਗੇ। ਜਿਨ੍ਹਾਂ ਨੇ ਲੋਕਾਂ ਦੇ ਘਰ ਬਰਬਾਦ ਕੀਤੇ ਨੇ ਚਿੱਟੇ ਨਾਲ, ਉਹਨਾਂ ਘਰਾਂ ਦੇ ਸਾਹਮਣੇ ਚਾਰ ਮੰਜ਼ਲੀਆਂ ਕੋਠੀਆਂ ਪਾ ਕੇ ਦੀਪਮਾਲਾ ਕਰਨਗੇ, ਇਹ ਤਾਂ ਨਹੀਂ ਹੋਣ ਦਿੰਦੇ ਅਸੀਂ ਫਿਰ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਆਦੇਸ਼ਾਂ ਤੇ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਕਾਰਵਾਈ ਕੀਤੀ ਜਾ ਰਹੀ ਹੈ ਤੇ ਨਸ਼ੇ ਦੇ ਕਾਰੋਬਾਰ ਨਾਲ ਬਣਾਈ ਗਈ ਪ੍ਰਾਪਰਟੀ ਨੂੰ ਵੀ ਨਸ਼ਟ ਕੀਤਾ ਜਾ ਰਿਹਾ ਹੈ।
NDPS ਦੇ ਜਿਨ੍ਹਾਂ ਦੇ ਪਰਚੇ ਨੇ, ਜਿਨ੍ਹਾਂ ਨੇ ਡਰੱਗ ਦੇ ਪੈਸੇ ਨਾਲ ਕੋਠੀਆਂ ਖੜੀਆਂ ਕੀਤੀਆਂ, ਜਾਇਦਾਦਾਂ ਬਣਾਈਆਂ, ਉਹ ਵੀ ਸਰਕਾਰ ਜਿਹੜੀ ਹੈ ਉਹ ਆਪਣੇ ਕਬਜ਼ੇ 'ਚ ਲਊ।
ਦੇਖ ਸਕਦੇ ਹੋ DainikSavera, ਮੈਂ ਦੀਨਾਨਗਰ ਤੋਂ ਦੱਸਦੀ ਲਾਗੇ ਪਿੰਡ ਪੈਂਦਾ ਡੀਡਾ। ਡੀਡੇ ਦੇ ਵਿੱਚ ਅੱਜ ਪ੍ਰਸ਼ਾਸਨ ਵੱਲੋਂ ਕਿ ਯੁੱਧ ਨਸ਼ਾ ਵਿਰੁੱਧ ਵੀ ਕਾਰਵਾਈ ਕੀਤੀ ਜਾ ਰਹੀ ਹੈ। ਉੱਥੇ ਦੱਸ ਦਈਏ ਕਿ ਨਜਾਇਜ਼ ਕਬਜ਼ੇ ਕੇ ਲੋਕਾਂ ਵੱਲੋਂ ਕੀਤੇ ਗਏ ਆ, ਉੱਥੇ ਹੀ ਅੱਜ ਪੁਲਿਸ ਵੱਲੋਂ ਔਰ ਪ੍ਰਸ਼ਾਸਨ ਵੱਲੋਂ ਕਿ ਕਬਜ਼ੇ ਢਾਏ ਗਏ ਆ ਔਰ ਦੱਸਿਆ ਜਾ ਰਿਹਾ ਕਿ 71 ਮਕਾਨ ਹੋਰ ਵੀ ਹੈ ਜਿਹਦੇ ਤੇ ਨਜਾਇਜ਼ ਕਬਜ਼ੇ ਕੀਤੇ ਗਏ, ਉਹ ਵੀ ਜਲਦੀ ਢਾਹਣ ਦੀ ਕੋਸ਼ਿਸ਼ ਕੀਤੀ ਜਾਏਗੀ। ਇੱਦਾਂ ਹੀ ਜਦੋਂ SSP ਸਾਹਿਬ ਨਾਲ ਗੱਲਬਾਤ ਕੀਤੀ ਗਈ ਹੈ ਤਾਂ ਉਹਨਾਂ ਨੇ ਦੱਸਿਆ ਕਿ ਇਹਦੇ ਤੇ ਪਹਿਲਾਂ ਵੀ 6 ਮਾਮਲੇ ਦਰਜ ਹੈ ਔਰ ਜਿੰਦੇ ਦੇ ਮਾਮਲੇ ਦਰਜ ਹੈ ਉਹਦੇ ਤੇ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਇਹ ਜਿਹੜੀ ਕਾਰਵਾਈ ਕੀਤੀ ਗਈ, ਕਿਹਦੇ ਤਹਿਤ ਕੀਤੀ ਗਈ ਹੈ?
ਦੇਖੋ ਜੀ, ਟੋਟਲ ਜਿਹੜਾ ਪਿੰਡ ਡੀਡਾ ਸਾਂਸੀ ਹੈਗਾ, ਇਹਦੇ ਵਿੱਚ 71 ਘਰ ਹੈਗੇ ਆ, ਜਿਨ੍ਹਾਂ ਨੂੰ ਮਾਨਯੋਗ ਕਲੈਕਟਰ ਅਦਾਲਤ ਵੱਲੋਂ ਜਿਹੜੇ ਹੈਗੇ ਆ ਡਿਮੋਲਿਸ਼ ਦੇ ਆਰਡਰ ਆਏ ਦੇ ਹਨ। ਉਸੇ ਲੜੀ ਦੇ ਵਿੱਚ ਅੱਜ ਇਹ ਕਾਰਵਾਈ ਕਰਕੇ ਇੱਕ ਘਰ ਮਕਾਨ ਤੋੜ ਰਹੇ।
ਕੀ ਨਾਮ ਹੈ ਇਹਨਾਂ ਦਾ ਜਿਹਨਾਂ ਨੇ ਕਾਰਵਾਈ ਕੀਤੀ ਹੈ?
ਇਹਨਾਂ ਦਾ ਵਿਕਰਾਂਤ ਨਾਮ ਹੈ ਇਹਨਾਂ ਦਾ।
ਇਹ ਸਰ, ਪਿਛਲੇ ਕਿੰਨੀ ਦੇਰ ਤੋਂ ਇਹ ਕਬਜ਼ਾ ਚੱਲ ਰਿਹਾ ਸੀ ਇਹ ਵਾਲਾ ਇਹਨਾਂ ਦਾ?
ਇਹ ਦੇਖੋ, ਕਾਫੀ ਦੇਰ ਤੋਂ ਕਬਜ਼ਾ ਹੈਗਾ। ਜਿਹੜੇ ਲੋਕਾਂ ਕੋਲ ਪੁੱਛਿਆ ਥੋੜੇ, ਉਹ ਕਹਿੰਦੇ 20 ਤੋਂ 25 ਸਾਲ ਤੋਂ ਉਹਨਾਂ ਦਾ ਕਬਜ਼ਾ ਹੈਗਾ।
ਸਰ, ਕੀ ਲੱਗਦਾ ਨਹੀਂ ਕਿ ਕਾਰਵਾਈ ਕਰਨ 'ਚ ਕਾਫੀ ਸਮੇਂ ਦਾ ਲੱਗਿਆ?
ਨਹੀਂ, ਕਾਰਵਾਈ ਕਰ ਰਹੇ ਹਾਂ, ਕਾਰਵਾਈ ਕਰ ਰਹੇ
ਸਰ, ਕਿੰਨੇ ਘਰਾਂ ਉੱਤੇ ਕਾਰਵਾਈ ਕੀਤੀ ਜਾਏਗੀ?
ਹਾਂ। ਦੇਖੋ, ਟੋਟਲ 71 ਘਰ ਨੇ, ਸਾਰੇ ਵਿੱਚ ਜਿੱਦਾਂ ਜਿੱਦਾਂ ਸਾਨੂੰ ਸਿਕਿਉਰਿਟੀ ਮਿਲਦੀ ਹੈ, ਪੁਲਿਸ ਸਿਕਿਉਰਿਟੀ ਮਿਲਦੀ ਹੈ, ਅਸੀਂ ਨਾਲ ਦੀ ਨਾਲ ਕਾਰਵਾਈ ਕਰਦੇ ਹਾਂ।
ਹਾਲੇ ਕਿੰਨੇ?
ਜਿਹੜੇ ਘਰ ਡਿਮੋਲਿਸ਼ ਕੀਤੇ ਗਏ ਸੀ, ਉਹਨਾਂ ਨੇ ਫਿਰ ਤੋਂ ਉਸਾਰੀ ਕਰ ਲਈ ਹੈ, ਉਹਨਾਂ ਤੇ ਕੀ ਕਾਰਵਾਈ ਕੀਤੀ ਜਾਏਗੀ ਹੁਣ?
ਇੱਕ ਦੇਖੋ, ਇੱਕ ਕੇਸ ਮੇਰੇ ਧਿਆਨ ਵਿੱਚ ਅੱਜ ਆਇਆ, ਉਸ ਸੰਬੰਧ ਵਿੱਚ ਅਸੀਂ ਜ਼ਿਲ੍ਹਾ ਪੁਲਿਸ ਨੂੰ ਗੁਰਦਾਸਪੁਰ ਨੂੰ ਅਸੀਂ ਕੰਪਲੇਨ ਦੇ ਦਿੱਤੀ ਹੈ ਥੋੜ੍ਹੀ।
ਸਰ, ਕਿੰਨੇ ਘਰ ਤੋੜੇ ਗਏ ਹਾਲੇ ਤੱਕ?
ਅੱਜ ਤੱਕ ਟੋਟਲ 4 ਤੋਂ 5 ਘਰ ਤੋੜੇ ਗਏ ਆ।
ਸਰ, ਇਹ ਕਾਰਵਾਈ ਜਿਹੜੀ ਚੱਲ ਰਹੀ ਹੈ ਕਿਸ ਤਰ੍ਹਾਂ ਕਿਉਂ ਚੱਲਦੀ ਹੈ ਸਰ? ਇੱਕ ਦਿਨ 'ਚ ਤੁਹਾਡਾ ਵੀ ਸਮੇਂ ਵੇਸਟ ਹੁੰਦਾ, ਇੰਨੀ ਮਸ਼ੀਨਰੀ ਵੀ ਆਉਂਦੀ ਹੈ, ਅਮਲਾ ਵੀ ਆਉਂਦਾ, ਤੇ ਕਿਉਂ ਨਾ ਜੇ 71 ਘਰਾਂ ਨੂੰ ਕਾਰਵਾਈ ਇੱਕੋ ਵਾਰੀ ਕਿਉਂ ਨਹੀਂ ਕੀਤੀ ਜਾਂਦੀ?
ਨਹੀਂ, ਦੇਖੋ ਜੀ, ਜਿੱਦਾਂ ਜਿੱਦਾਂ ਸਾਨੂੰ ਪੁਲਿਸ ਸਿਕਿਉਰਿਟੀ ਮਿਲ ਰਹੀ ਹੈ ਜਿਸ ਜਿਸ ਕੇਸ ਵਿੱਚ।
ਸਰ, ਸਿਕਿਉਰਿਟੀ ਅੱਜ ਮਿਲੀ ਹੈ, ਬਾਕੀ ਘਰਾਂ ਦੀ ਕਾਰਵਾਈ ਕਿਉਂ ਨਹੀਂ ਹੋਈ?
ਨਹੀਂ, ਅੱਜ ਸਾਨੂੰ ਇੱਕ ਘਰ ਦੀ ਸਿਕਿਉਰਿਟੀ ਮਿਲੀ ਹੈ ਨਾ, ਜਿੱਦਾਂ ਜਿੱਦਾਂ ਸਿਕਿਉਰਿਟੀ ਜਿਹਦੀ ਜਿਹਦੀ ਮਿਲਦੀ ਹੈ, ਅਸੀਂ ਉੱਦਾਂ ਉੱਦਾਂ ਕਾਰਵਾਈ ਕਰ ਰਹੇ ਹਾਂ।
ਅਗਲੀ ਕੀ ਹੈਗੀ?
ਅਗਲੀ ਕਾਰਵਾਈ ਜਲਦੀ ਕੀਤੀ ਜਾਵੇਗੀ ਜਿੱਦਾਂ ਪੁਲਿਸ।
ਡੀਡਾ ਸਾਂਸੀਆਂ ਵਿਖੇ ਡਿਪਾਰਟਮੈਂਟ ਆਫ ਵਾਟਰ ਰਿਸੋਰਸਸ ਦੀ ਜਿਹੜੀ ਕਾਰਵਾਈ ਹੈਗੀ, ਤਾਂ ਉਹਨਾਂ ਦੇ ਕਾਰਵਾਈ ਦੇ ਤਹਿਤ ਮਾਨਯੋਗ ਡੀਸੀ ਸਾਹਿਬ ਨੇ ਜਿਹੜੇ ਆਰਡਰ ਦਿੱਤੇ ਸੀ, ਉਹਦੇ 'ਚ ਪੁਲਿਸ ਹੈਲਪ ਜਿਹੜੀ ਹੈਗੀ ਪ੍ਰੋਵਾਈਡ ਕੀਤੀ ਗਈ ਹੈ, ਸੋ that ਕਿ ਲਾਅ ਐਂਡ ਆਰਡਰ ਨੂੰ ਮੇਨਟੇਨ ਕੀਤਾ ਜਾ ਸਕੇ। ਜਿਹੜਾ ਅੱਜ ਜਿਹੜੀ ਕਾਰਵਾਈ ਹੋਈ ਹੈ, ਜਿਹੜਾ ਹੈਗਾ ਵਿਕਰਾਂਤ ਹੈਗਾ, ਇਹਦੇ ਖਿਲਾਫ 6 ਐਨਡੀਪੀਐਸ ਦੇ ਜਿਹੜੇ ਪਰਚੇ ਦਰਜ ਹੈਗੇ। ਬਾਕੀ ਵੀ ਅਸੀਂ ਜਿਹੜਾ ਹੈਗਾ ਕੰਸਰਨ ਡਿਪਾਰਟਮੈਂਟ ਵੱਲੋਂ ਜਿਹੜਾ ਹੈਗਾ ਜਿਹੜੀ ਹਦਾਇਤਾਂ ਹੈ, ਉਸ ਦੇ ਮੁਤਾਬਿਕ ਪੁਲਿਸ ਜਿਹੜਾ ਹੈਗਾ ਲਾਅ ਐਂਡ ਆਰਡਰ ਸਥਿਤੀ ਨੂੰ ਮੇਨਟੇਨ ਕਰ ਰਹੀ ਹੈਗੀ ਐਂਡ ਉਹਦੇ ਲਈ ਅਸੀਂ ਜਿਹੜਾ ਹੈਗਾ ਪ੍ਰੋਪਰ ਡਿਪਲੋਇਮੈਂਟ ਕੀਤਾ ਹੈਗਾ। ਮੇਰੇ ਨਾਲ ਇੱਥੇ ਐਸਡੀਐਮ ਦੀਨਾਨਗਰ ਸ਼੍ਰੀ ਜਸਪਿੰਦਰ ਜੀ ਐਂਡ ਡੀਐਸਪੀ ਜਿਹੜੇ ਹੈਗੇ ਦੀਨਾਨਗਰ, ਉਹ ਵੀ ਮੌਜੂਦ ਨੇ। ਤੋ ਬਾਕੀ ਜਿਹੜੇ ਡਿਊਟੀ ਮੈਜਿਸਟ੍ਰੇਟ ਵੀ ਮੌਜੂਦ ਨੇ। ਬਾਕੀ ਜਿਹੜੀ ਵੀ ਕਾਰਵਾਈ ਹੈ, ਜੋ ਵੀ ਇਸ ਨਿਰਦੇਸ਼ ਹੈ, ਉਹਨਾਂ ਨੂੰ ਪ੍ਰੋਪਰ ਇੰਪਲੀਮੈਂਟ ਕੀਤਾ ਜਾਵੇਗਾ।
ਜਾਣਕਾਰੀ ਅਨੁਸਾਰ ਇੱਥੇ 71 ਘਰ ਇਦਾਂ ਦੇ ਨੇ ਜੀ ਜਿਨ੍ਹਾਂ ਨੂੰ ਨੋਟਿਸ ਦਿੱਤੇ ਗਏ ਆ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਦਾਂ ਦੀ ਕਾਰਵਾਈ ਦੀ ਉਮੀਦ ਕਰ ਸਕਦੇ?
ਦੇਖੋ, ਉਹ ਜਾਣਕਾਰੀ ਤੁਸੀਂ ਕੰਸਰਨ ਡਿਪਾਰਟਮੈਂਟ ਤੋਂ ਲੈ ਸਕਦੇ ਹੈਗੇ। ਸਾਨੂੰ ਤੋਂ ਜਦੋਂ ਵੀ ਅਸੀਂ ਪੁਲਿਸ ਹੈਲਪ ਵਾਸਤੇ ਆਉਂਦੀ ਹੈ, ਅਸੀਂ ਅਕੋਰਡਿੰਗਲੀ ਜਿਹੜਾ ਵੀ ਹੈ ਰਾਜਕਾਜ ਨੂੰ ਕਿ ਆਰਡਰ ਨੂੰ ਇੰਪਲੀਮੈਂਟ ਕਰਾਉਣ ਵਾਸਤੇ ਅਸੀਂ ਪੁਲਿਸ ਹੈਲਪ ਜਿਹੜਾ ਹੈ ਪ੍ਰੋਵਾਈਡ ਕਰਦੇ ਹੈਗੇ।
ਇਸ ਕਾਰਵਾਈ ਨੂੰ ਯੁੱਧ ਨਸ਼ਿਆਂ ਵਿਰੁੱਧ ਦੇ ਨਾਲ ਜੋੜ ਕੇ ਵੇਖਿਆ ਜਾ ਸਕਦਾ ਹੈ?
ਜੀ ਬਿਲਕੁਲ ਜੀ, ਇਹਦੇ ਨਾਲ ਹੀ ਅਸੀਂ ਜਿਹੜਾ ਹੈਗਾ ਜਿਹੜੇ ਇਹਨਾਂ ਦੇ ਤੁਸੀਂ ਦੇਖ ਸਕਦੇ ਹੈਗੇ ਕਿ ਇਹਦੇ ਜੇ ਜਿਹੜੇ ਵੀ ਅਸੀਂ ਵੀ ਜਿਹੜਾ ਕਾਰਵਾਈ ਕਰ ਰਹੇ ਹਾਂ, ਇਹਦੇ 'ਚ ਕੁਝ ਕ੍ਰਿਮੀਨਲ ਲੋਕ ਵੀ ਹੈਗੇ, ਜਿਹੜੇ 'ਚ ਆ ਜਿਹੜਾ ਬੰਦਾ ਹੈਗਾ, ਇਹਦੇ ਵੀ ਐਨਡੀਪੀਐਸ ਤੇ ਪਰਚੇ ਦਰਜ ਹੈਗੇ।
ਸਰ, ਪਿਛਲੇ ਦਿਨੀ ਇੱਕ ਸਰਗਰਮੀਆਂ ਜਿਹੜੀ ਕੋਠੀ ਰਹੀ ਸੀ ਇਹ ਸਵਿਮਿੰਗ ਪੂਲ ਵਾਲੀ, ਉਹ ਹੁਣ ਆਉਂਦੇ ਆਉਂਦੇ ਦੇਖਿਆ, ਉਹ ਦੁਬਾਰਾ ਤੋਂ ਕੰਸਟਰਕਸ਼ਨ ਜਿਹੜੀ।
ਦੇਖੋ ਜੀ, ਉਹਦੇ ਸੰਬੰਧ ਦੇ ਵਿੱਚ ਕੰਸਰਨ ਡਿਪਾਰਟਮੈਂਟ ਨੇ ਹੁਣੇ ਹੀ ਸਾਨੂੰ ਜਿਹੜਾ ਹੈਗਾ ਕੰਸਰਨ ਲਿਖ ਕੇ ਦਿੱਤਾ, ਅਸੀਂ ਉਹਦੇ 'ਚ ਲੀਗਲ ਕਾਰਵਾਈ ਜਿਹੜੀ ਹੈਗੀ ਲਵਾਂਗੇ। ਕੰਸਰਨ ਜਿਹੜਾ ਹੈਗਾ ਲੀਗਲ ਐਕਸ਼ਨ ਅਸੀਂ ਲਵਾਂਗੇ ਐਂਡ ਅਕੋਰਡਿੰਗਲੀ ਜੋ ਡਿਪਾਰਟਮੈਂਟ ਸਾਨੂੰ ਦੇਗਾ, ਉਸ ਹਿਸਾਬ ਨਾਲ ਅਸੀਂ ਜਿਹੜਾ ਫਰਦਰ ਐਕਸ਼ਨ ਇਨੀਸ਼ੀਏਟ ਕਰਾਂਗੇ। Thank you.
ਦੇਖਦੇ ਰਹੋ DainikSavera ਟੀਵੀ, ਮੈਂ ਦੀਨਾਨਗਰ ਤੋਂ ਨੀਤੀ ਟੰਡਨ।